ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਨੂਰਪੁਰ ਹੈ ਜੀ, ਸੰਗਰੂਰ ਜ਼ਿਲ੍ਹੇ 'ਚ ਜੀ।
ਅੱਛਾ, ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਦਾਣਾ ਮੰਡੀ ਨਾਭਾ 'ਚ?
ਪ੍ਰਬੰਧ ਤਾਂ ਠੀਕ ਨੇ ਜੀ ਕੁਝ, ਵੈਸੇ ਵੀ ਆਲਮੋਸਟ ਆਪਾਂ ਕਹਿ ਸਕਦੇ ਹਾਂ ਪ੍ਰਬੰਧ ਤਾਂ ਹੁਣ ਠੀਕ ਨੇ, ਪਰ ਜੱਟ ਊਂ ਵੈਸੇ ਨਾਰਾਜ਼ ਨੇ ਕਿਉਂਕਿ ਝਾੜ ਬਹੁਤ ਘਟ ਰਹੇ ਨੇ।
ਅੱਛਾ।
ਤੇ ਜਿੱਥੇ ਆਪਣੇ ਮਾਝੇ ਏਰੀਏ 'ਚ ਫਲੱਡ ਆਏ ਨੇ, ਉੱਥੇ ਆਪਣਾ ਮਾਲਵਾ ਏਰੀਆ ਸੀ, ਚੱਲ ਇਹ ਫਿਰ ਵੀ ਚੱਲ ਠੀਕ ਰਹਿ ਜੂ, ਪਰ ਉਹਦੇ ਕਾਰਨ ਫਿਰ ਵੀ ਬਹੁਤ ਘੱਟ ਝਾੜ ਆ ਜੱਟਾਂ ਦਾ। ਔਸਤ 35 ਤੋਂ 40 ਹਜ਼ਾਰ ਦੀ ਕਿੱਲੇ ਦੀ ਔਸਤ ਬਾਸਮਤੀ ਨਿਕਲ ਰਹੀ ਹੈ। ਰੇਟ ਵੀ ਬਹੁਤ ਘੱਟ ਹੈ, 2700 ਤੋਂ ਲੈ ਕੇ 3000 ਤੱਕ ਰੇਟ ਹੈ ਤੇ ਝਾੜ ਇਹ ਬਹੁਤ ਘੱਟ ਨਿਕਲ ਰਿਹਾ, ਜਿਹਦੇ ਕਰਕੇ ਕਿਸਾਨ ਬਹੁਤ ਨਿਰਾਸ਼ ਨੇ।
ਕਿੰਨਾ ਰੇਟ ਚਾਹੀਦਾ ਜੀ?
ਰੇਟ ਘੱਟੋ ਘੱਟ ਜਿਹੜੇ ਹਿਸਾਬ ਨਾਲ ਝਾੜ ਘੱਟ, ਰੇਟ ਘੱਟੋ ਘੱਟ 4000 ਤੋਂ 4500 ਰੇਟ ਤਾਂ ਚਾਹੀਦਾ ਹੈ, ਤਾਂ ਕਿਤੇ ਜਾ ਕੇ ਖਰਚੇ ਜਿੰਨੇ ਹੋਏ ਨਾ ਤਾਂ ਪੂਰੇ ਹੋਣਗੇ।
ਬੋਲੀ ਰੋਜ਼ ਦੀ ਰੋਜ਼ ਹੋ ਰਹੀ ਹੈ?
ਹਾਂ, ਬੋਲੀ ਤਾਂ ਰੋਜ਼ ਦੀ ਰੋਜ਼ ਹੋ ਰਹੀ ਹੈ ਜੀ, ਪਰ ਬੋਲੀ ਤਾਂ ਰੋਜ਼ ਦੀ ਹੋ ਰਹੀ ਹੈ, ਪਰ ਜਿਹੜਾ ਝਾੜ ਹੈ ਉਹਦੇ ਕਰਕੇ ਵੀ ਕਿਸਾਨ ਨਿਰਾਸ਼ ਬਹੁਤ ਚੱਲ ਰਹੇ ਨੇ ਜੀ।
ਕਿੰਨੇ ਏਕੜ ਦਾ ਝਾੜ ਹੈ ਇਹ? ਏਕੜ ਚੋਂ ਕਿੰਨੇ?
ਐਵਰੇਜ ਤੁਹਾਨੂੰ ਦੱਸਦਾ ਰਿਹਾ ਜੀ, 30 ਤੋਂ 35 ਹਜ਼ਾਰ ਦਾ ਐਵਰੇਜ ਪੈ ਰਹੀ ਹੈ ਇੱਕ ਕਿੱਲੇ ਦੀ ਜੀ, ਬਾਸਮਤੀ ਦੀ ਜੀ।
ਅੱਛਾ, ਤੇ ਹੋਰ ਕੀ ਮੰਗ ਕਰਦੇ ਹੋ?
ਮੰਗ ਤਾਂ ਸਰਕਾਰ ਤੋਂ ਇਹੀ ਕਰਦੇ ਹਾਂ ਕਿ ਇਹ ਸਾਨੂੰ ਜਾਂ ਮੁਆਵਜ਼ਾ ਦਿੱਤਾ ਜਾਵੇ ਜਾਂ ਫਿਰ ਜਿਹੜਾ ਅੱਗੇ ਵਾਸਤੇ ਬਾਸਮਤੀ ਦੇ ਜਿਵੇਂ ਸਰਕਾਰ ਕਹਿੰਦੀ ਆ ਰਹੀ ਹੈ ਕਿ ਅਸੀਂ ਇਹਦਾ MSP ਦੇ ਲਈ ਇਹਦੀ ਖਰੀਦ ਕਰਾਂਗੇ, ਜਿਵੇਂ ਮਾਨ ਸਾਹਿਬ ਨੇ ਪਹਿਲਾਂ ਵੀ ਕਿਹਾ ਸੀ, ਪਰ ਇਹਦੇ ਬਾਰੇ ਕੋਈ ਵਿਚਾਰ ਨਹੀਂ ਹੁੰਦਾ ਕਿ ਉੱਤੇ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਜੀ ਉੱਤੇ।
ਸਰਕਾਰੀ ਰੇਟ ਤਾਂ ਨਹੀਂ ਲੱਗ ਰਿਹਾ?
ਇਹ ਸਰਕਾਰੀ ਰੇਟ ਤਾਂ ਅੱਗੇ ਇਹ ਬਾਸਮਤੀ ਦਾ ਸ਼ੁਰੂ ਤੋਂ ਨਹੀਂ ਲੱਗਦਾ, ਪਰ ਮਾਨ ਸਰਕਾਰ ਕਹਿੰਦੀ ਅਸੀਂ ਸਰਕਾਰੀ ਰੇਟ ਤੇ ਖਰੀਦ ਕਰਾਂਗੇ। ਘੱਟੋ ਘੱਟ ਜਿਹੜਾ ਕਿ ਇਹ ਇੱਕ ਕਿਸਾਨਾਂ ਨੂੰ ਕੁਛ ਤਾਂ ਉਹਦਾ ਫਾਇਦਾ ਹੋਵੇ, ਪਰ ਜੇ ਐਤਕੀ ਰੇਟ ਥੋੜ੍ਹਾ ਜਿਹਾ ਪਿਛਲੇ ਸਾਲ ਨਾਲ 100-200 ਅੱਪ ਆਇਆ ਤਾਂ ਉਹਦੇ ਕਰਕੇ ਝਾੜ ਵੀ ਤਾਂ ਘੱਟ ਰਿਹਾ ਨਾ ਜੀ। ਕਿੱਥੇ ਪਿਛਲੀ ਵਾਰ ਬਾਸਮਤੀ ਦਾ ਝਾੜ ਘੱਟੋ ਘੱਟ 25 ਤੋਂ 30 ਕੁਇੰਟਲ ਏਕੜ ਦਾ ਸੀ, ਕਿੱਥੇ 15 ਤੋਂ ਹੁਣ 20 ਕੁਇੰਟਲ ਦਾ ਝਾੜ ਰਹਿ ਗਿਆ। ਉਹ ਵੀ ਤਾਂ ਦੇਖਣਾ ਪਊ ਆਪਾਂ ਨੂੰ।
ਇਸ ਵਾਰ ਬਿਮਾਰੀ ਵੀ ਬਹੁਤ ਪਈ ਹੈ ਜੀ।
ਬਿਮਾਰੀ ਬਹੁਤ ਪਈ ਹੈ ਜੀ, ਬਿਮਾਰੀ ਤਾਂ ਬਹੁਤ ਪਈ ਹੈ। ਹਜੇ ਤਾਂ ਅਜੇ ਬਾਸਮਤੀ ਦਾ ਹੀ ਹੈ, ਜਿਹੜੀ ਆਪਾਂ ਇਹ ਦੂਜੀਆਂ ਊਸ਼ਾ ਜੀਰੀਆਂ ਆਉਣੀਆਂ ਨੇ, ਉਹਦੀ ਐਵਰੇਜ ਵੀ ਇੱਥੇ ਤੱਕ ਹੀ ਰਹਿਣੀ ਹੈ ਜੀ, ਕਿਉਂਕਿ ਮੀਂਹ ਨੇ ਖਰਾਬ ਕਰਤੀਆਂ। ਇੱਕ ਬਿਮਾਰੀ ਬਹੁਤ ਚੱਲ ਰਹੀ ਹੈ ਬਾਸਮਤੀ ਦੇ।
ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ?
ਪ੍ਰਬੰਧ ਤਾਂ ਠੀਕ ਨੇ ਜੀ ਕੁਛ, ਪਰ ਲੇਕਿਨ ਰੇਟ ਨਹੀਂ ਮਿਲ ਰਿਹਾ ਜੀ ਝੋਨੇ ਦਾ ਪੂਰਾ, ਬਾਸਮਤੀ ਦਾ।
ਅੱਛਾ।
ਰੇਟ ਘੱਟ ਨੇ ਜੀ, ਰੇਟ ਬਹੁਤ ਜ਼ਿਆਦਾ, ਝਾੜ ਤਾਂ ਹੈ ਹੀ ਨਹੀਂ ਜੀ ਐਤਕੀ, ਬਿਮਾਰੀ ਖਰਾਬ ਕਰਤੀ ਜੀਰੀ ਬਹੁਤ ਇਹਨੇ ਬਾਰਿਸ਼ ਨੇ। ਪਰ ਰੇਟਾਂ ਦੀ ਜ਼ਿਆਦਾ ਪ੍ਰੋਬਲਮ ਹੈ ਜੀ, ਰੇਟ ਘੱਟ ਲੱਗ ਰਿਹਾ ਜੀ।
ਅੱਛਾ, ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਕਹਿਣਾ ਤਾਂ ਇਹੀ ਚਾਹੁੰਦੇ ਆ ਜੀ, MSP ਤੇ ਵਿਕੇ ਤੇ ਬਾਕੀ ਇਹ ਰੇਟ ਵਧੇ ਜੀ ਇਹਦਾ, 4000 ਤੋਂ 4500 ਉੱਪਰ ਉੱਪਰ ਚਾਹੀਦਾ ਜੀ।
ਹੁਣ ਕਿੰਨਾ ਲੱਗ ਰਿਹਾ ਰੇਟ?
ਹੁਣ ਤਾਂ ਕੁਛ ਵੀ ਨਹੀਂ ਹੈਗਾ ਜੀ, 2800 ਤੋਂ 3000 ਦੇ ਵਿੱਚ ਵਿੱਚ ਵਿਕ ਰਹੀ ਹੈ ਜੀ।
ਝਾੜ ਵੀ ਘੱਟ ਹੈ ਕਹਿੰਦੇ?
ਝਾੜ ਵੀ ਘੱਟ ਹੈ ਜੀ, ਝਾੜ ਬਹੁਤ ਜ਼ਿਆਦਾ ਘਟ ਗਿਆ ਜੀ, ਇਹਨੇ ਬਾਰਿਸ਼ ਨੇ ਜੀਰੀਆਂ ਖਰਾਬ ਕਰਤੀਆਂ।
ਘੱਟੋ ਘੱਟ ਕਿੰਨਾ ਰੇਟ ਚਾਹੀਦਾ ਜੀ ਵੀ?
ਘੱਟੋ ਘੱਟ ਤਾਂ ਜੀ 5000 ਚਾਹੀਦਾ ਜ਼ਿਮੀਂਦਾਰ ਦੇ ਮੁਤਾਬਕ ਤਾਂ ਜੀ ਇਹ।
ਜਿਹੜੇ ਹਿਸਾਬ ਤੇ ਹੁਣ ਰੇਟ ਇਹ
ਖਰਚੇ ਹੋਏ ਹੋਏ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਆ ਵੀ ਰੇਟ ਇਹਦਾ ਜ਼ਿਆਦਾ ਹੋਣਾ ਚਾਹੀਦਾ ਜੀ।
ਜਿਹੜੀ 1509 ਕਿਸਮ ਹੈ ਜੀ, ਇਹ ਪ੍ਰਾਈਵੇਟ ਪਰਚੇਜ਼ ਹੁੰਦੀ ਹੈ ਜੀ। ਹੁਣ ਤੱਕ ਅਨਾਜ ਮੰਡੀ ਨਾਭਾ 'ਚ 50,000 ਕੁਇੰਟਲ ਤੱਕ ਮਾਲ ਆ ਚੁੱਕਿਆ ਜੀ ਤੇ ਬਾਕੀ ਅੱਜ ਵੀ ਤੁਸੀਂ ਦੇਖਿਆ ਬੋਲੀ ਚੱਲ ਰਹੀ ਹੈ ਜੀ।
ਖਰੀਦ ਚੱਲ ਰਹੀ ਹੈ ਸਰ?
ਹਾਂਜੀ, ਖਰੀਦ ਚੱਲ ਰਹੀ ਹੈ ਜੀ।
ਸਰਕਾਰੀ ਖਰੀਦ?
ਸਰਕਾਰੀ ਖਰੀਦ ਹੈ ਜਿਹੜੀ, ਉਹ 16 ਤਰੀਕ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਉਹਦੀ ਅਜੇ ਤੱਕ ਇਸ ਮੰਡੀ 'ਚ ਤਾਂ ਉਹਦੀ ਕੋਈ ਜ਼ਿਮੀਂਦਾਰ ਲੈ ਕੇ ਨਹੀਂ ਆਇਆ ਜੀ। ਤੇ ਜੇ ਕੋਈ ਆਂਦਾ ਹੈ ਤਾਂ ਜਦੋਂ ਵੀ ਜ਼ਿਮੀਂਦਾਰ ਆਉਣੇ ਸ਼ੁਰੂ ਹੋਣਗੇ, ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ ਖਰੀਦ ਵਾਸਤੇ। ਤੇ ਬਾਕੀ
ਜ਼ਿਮੀਂਦਾਰਾਂ ਦਾ ਕਹਿਣਾ ਹੈ ਕਿ ਸਾਡਾ ਰੇਟ ਨਹੀਂ ਪੂਰਾ ਲੱਗ ਰਿਹਾ।
ਦੇਖੋ ਜੀ, ਜਿਹੜਾ 1509 ਬਾਸਮਤੀ ਹੈ ਜਾਂ 1121 ਬਾਸਮਤੀ ਹੈ, ਉਹਦੀ ਪ੍ਰਾਈਵੇਟ ਪਰਚੇਜ਼ ਹੁੰਦੀ ਹੈ ਜੀ। ਲਗਭਗ 20 ਤੋਂ 25 ਪਰਚੇਜ਼ਰ ਨੇ, ਉਹ ਕੰਪੀਟੀਸ਼ਨ ਬੇਸ ਤੇ ਜੋ ਵੀ ਉਹਨਾਂ ਵੱਲੋਂ ਕੁਆਲਿਟੀ ਦੇ ਅਕੋਰਡਿੰਗ ਰੇਟ ਹੁੰਦੇ ਆ, ਉਹ ਲਾਏ ਜਾਂਦੇ ਨੇ। ਤੇ ਸਰਕਾਰੀ ਪਰਚੇਜ਼ ਹੈ ਜਿਹੜੀ, ਉਹ PR Pusa ਜਿਹੜੀ ਉਹ ਕੀਤੀ ਜਾਂਦੀ ਹੈ, ਉਹ ਸਰਕਾਰੀ MSP rate ਤੇ ਹੁੰਦੀ ਹੈ ਜੀ।
ਇੱਕ ਤਾਂ ਨਾ ਜੀ ਐਤਕੀ ਕੁਦਰਤੀ ਕਰੋਪੀ ਬਹੁਤ ਜ਼ਿਆਦਾ ਹੈ, ਤੁਹਾਨੂੰ ਪਤਾ ਹੀ ਹੈ, ਝਾੜ ਬਹੁਤ ਘੱਟ ਹੈ, ਬਿਮਾਰੀ ਬਹੁਤ ਪੈ ਗਈ ਜੀਰੀ ਨੂੰ। ਇਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਜਿਹੜੀ ਦਿੱਕਤ ਹੈਗੀ ਹੈ ਕੁਦਰਤੀ, ਉਹ ਤਾਂ ਹੈ ਹੀ ਹੈ ਜੀ। ਤੇ ਬਾਕੀ ਜਿਹੜੀ ਸਰਕਾਰੀ ਹੈ, ਜਿੰਨੀ ਵੀ ਜੀਰੀ ਆਣੀ ਹੈ ਜੀ, ਉਹ ਸਾਰੇ ਜ਼ਿਮੀਂਦਾਰਾਂ ਨੂੰ ਇੰਸ਼ੋਰ ਕਰਦੇ ਹਾਂ ਵੀ ਕਿਸੇ ਨੂੰ ਮੰਡੀ ਜਾਣਗੇ, ਕੋਈ ਕਿਸੇ ਪ੍ਰਕਾਰ ਦੀ ਪ੍ਰੋਬਲਮ ਨਹੀਂ ਆਊਗੀ ਜੀ। ਸਾਡੇ ਵੱਲੋਂ 14 ਮੰਡੀਆਂ ਤੇ 15ਵੀਂ ਅਨਾਜ ਮੰਡੀ ਨਾਭਾ, ਇਹਨਾਂ 'ਚ ਸਾਰੇ ਬਿਜਲੀ, ਪਾਣੀ ਦੇ ਤੇ ਬਾਕੀ ਹੋਰ ਜਿੰਨੇ ਵੀ ਮੁੱਢਲੇ ਪ੍ਰਬੰਧ ਨੇ, ਉਹ ਸਾਰੇ ਮੁਕੰਮਲ ਕਰ ਲਏ ਗਏ ਨੇ ਜੀ।
ਬਿਮਾਰੀ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੋਈ ਸਰਕਾਰ ਵੱਲੋਂ ਜਿਹੜੇ ਮਾਪਦੰਡ ਅਪਣਾਏ ਨੇ, ਉਹਨਾਂ 'ਚ ਕੋਈ ਰਾਹਤ ਦਿੱਤੀ ਜਾਊਗੀ ਜ਼ਿਮੀਂਦਾਰ?
ਦੇਖੋ ਜੀ, ਇਹ ਤਾਂ ਸਰਕਾਰ ਦੇ ਕੰਮ ਨੇ ਜੀ ਤੇ ਇਹਦੇ ਬਾਰੇ ਜੋ ਵੀ ਫੈਸਲਾ ਜਦੋਂ ਆਉਂਦਾ ਹੈ ਤਾਂ ਉਹ ਤੁਰੰਤ ਲਾਗੂ ਕੀਤਾ ਜਾਏਗਾ ਜੀ।
ਸੈਂਟਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਹਾਂਜੀ, ਸੈਂਟਰਾਂ ਦੇ ਵਿੱਚ ਸਾਡੇ ਸਫਾਈਆਂ ਦੇ ਜੀ ਤੇ ਪਾਣੀ, ਬਿਜਲੀ, ਉਹ ਸਾਰੇ ਪ੍ਰਬੰਧ ਚੱਲ ਰਹੇ ਨੇ ਜੀ। ਤੇ ਸਾਨੂੰ ਉਮੀਦ ਹੈ ਕਿ ਇਸ ਮਹੀਨੇ ਦੇ ਲਾਸਟ ਤੱਕ, 28 ਤੋਂ 30 ਤਰੀਕ ਦੇ ਵਿੱਚ ਵਿੱਚ ਉਹ ਫਸਲ ਆਉਣੀ ਸ਼ੁਰੂ ਹੋ ਜਾਊਗੀ ਜੀ ਪਿੰਡਾਂ ਦੇ ਵਿੱਚ।
ਦੇਖੋ, ਜਿਹੜੇ ਝੋਨੇ ਦੀ ਖਰੀਦ ਦੇ ਪ੍ਰਬੰਧ ਨੇ, ਉਹ ਤਾਂ ਪੂਰੇ ਮੁਕੰਮਲ ਨੇ, ਪਰ ਗੱਲ ਇਹ ਹੈ ਵੀ ਹਜੇ ਝੋਨਾ ਜਿਹੜਾ PR1 ਆ, ਉਹ ਆਇਆ ਨਹੀਂ ਮੰਡੀ 'ਚ। ਜਿਹੜਾ ਉਹ ਹਜੇ ਜਿਹੜੇ ਗੌਰਮੈਂਟ ਦੇ ਮਾਪਦੰਡ ਨੇ, ਉਹਨਾਂ ਮੁਤਾਬਕ ਉਹ ਮੌਚਰ ਨਹੀਂ ਆ ਰਿਹਾ।
ਜ਼ਿਮੀਂਦਾਰਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਰੇਟ ਪੂਰਾ ਨਹੀਂ ਮਿਲ ਰਿਹਾ, ਇੱਕ ਝਾੜ ਘੱਟ ਹੈ, ਕਿਵੇਂ ਦੇਖਦੇ ਹੋ?
ਝਾੜ ਬਹੁਤ ਜ਼ਿਆਦਾ ਘੱਟ ਹੈ।
ਹਾਂਜੀ।
ਜਿਹੜਾ ਝਾੜ ਦੀ ਹੈਗੀ ਪੋਜੀਸ਼ਨ, ਉਹ ਹੈ ਕਿ 1.5 ਕੁਇੰਟਲ ਪਰ ਵਿੱਘਾ ਤਕਰੀਬਨ ਘੱਟ ਆ ਰਿਹਾ ਬਾਸਮਤੀ ਦਾ। ਉਹ ਜ਼ਿਮੀਂਦਾਰ ਦੇ ਅੰਦਰ ਨਿਰਾਸ਼ਾ ਜਾਣੀ ਹੋਇਆ, ਉਹ ਠੇਕੇ ਬਹੁਤ ਮਹਿੰਗੇ ਲਏ ਵੇ ਨੇ। ਇਹ 'ਚ ਇਕੱਲਾ ਜ਼ਿਮੀਂਦਾਰ ਨਿਰਾਸ਼ ਨਹੀਂ ਹੈਗਾ, ਇਹ 'ਚ ਆੜ੍ਹਤੀਏ ਨੂੰ ਵੀ ਨਿਰਾਸ਼ਾ ਹੈ, ਇਹ 'ਚ ਆਪਣੇ ਮਜ਼ਦੂਰ ਭਾਈਚਾਰੇ ਨੂੰ ਵੀ ਨਿਰਾਸ਼ਾ ਹੈ। ਇਹ 'ਚ ਆੜ੍ਹਤੀਏ ਦੀ ਵੀ ਆੜ੍ਹਤ ਘੱਟ ਲੱਗਣੀ ਹੈ ਬਹੁਤ, ਕਿਉਂ ਆੜ੍ਹਤੀਆ ਵੀ 6 ਮਹੀਨੇ ਜ਼ਿਮੀਂਦਾਰ ਦੇ ਸਿਰ ਤੇ ਵੇਟ ਕਰਦਾ ਰਹਿੰਦਾ ਹੈ। ਉਹ ਹੁਣ ਜਦ ਫਸਲ ਅੱਧੀ ਰਹਿ ਗਈ ਤਾਂ ਅੱਧਾ ਕੰਮ ਹੋਣਾ ਮੰਡੀ 'ਚ, ਮਜ਼ਦੂਰ ਨੂੰ ਵੀ ਇਹ ਅੱਧਾ ਕੰਮ ਮਿਲਣਾ ਹੈ ਅੱਗੇ ਨੂੰ, ਉਹਦਾ ਵੀ ਕਾਫੀ ਰੁਜ਼ਗਾਰ ਤੇ ਧੱਕਾ ਲੱਗਣਾ ਹੈ।
ਸਾਰਾ ਦਾਰੋਮਦਾਰ ਹੈ ਜੀ ਇੱਥੇ ਹੀ ਖੜਾ ਹੈ ਜੀ।
ਹਾਂ।
ਜਿਵੇਂ ਹੁਣ ਝਾੜ ਕਾਫੀ ਜ਼ਿਆਦਾ ਘਟ ਰਿਹਾ ਹੈ, ਫਿਰ ਇਹਦੀ ਭਰਪਾਈ ਕੋਈ ਗਵਰਨਮੈਂਟ ਵੱਲੋਂ ਕੁਛ?
ਦੇਖੋ, ਗਵਰਨਮੈਂਟ ਜਿਵੇਂ ਬਾਕੀ ਇਲਾਕਿਆਂ 'ਚ ਹੜ੍ਹ ਪੀੜਤ ਘੋਸ਼ਿਤ ਕੀਤਾ ਤੇ ਪੰਜਾਬ ਨੂੰ ਇਹ ਹੜ੍ਹ ਘੋਸ਼ਿਤ ਉਹ 'ਚ ਲੈਣਾ ਚਾਹੀਦਾ। ਜਿੱਥੇ ਝਾੜ ਘੱਟ ਹੈ, ਇਹਨਾਂ ਦੀ ਗਰਦਾਵਰੀ ਕਰਾ ਕੇ ਇਹਨਾਂ ਨੂੰ ਵੀ ਕੁਛ ਨਾ ਕੁਛ ਦੇਣਾ ਚਾਹੀਦਾ। ਸਾਰਿਆਂ ਦੇ ਇਹਨਾਂ ਦਾ ਥੋੜ੍ਹਾ ਬਹੁਤਾ ਅੱਖਾਂ ਪੂੰਝਣੀਆਂ ਚਾਹੀਦੀਆਂ ਨੇ, ਕਿਸਾਨਾਂ ਦੀਆਂ ਵੀ ਤੇ ਬਾਕੀ ਲੇਬਰਾਂ ਦੀਆਂ ਵੀ, ਜਿੱਥੇ ਘਾਟਾ ਪਿਆ।
ਝੋਨੇ ਨੂੰ ਬਿਮਾਰੀ ਵੀ ਬਹੁਤ ਜ਼ਿਆਦਾ ਹੈ ਜੀ।
ਝੋਨਾ ਜਿਹੜਾ ਇੱਕ ਉਹ ਨਵੀਂ ਬਿਮਾਰੀ ਚੱਲੀ ਆ, ਉਹ ਛੋਟਾ ਬੂਝਾ ਰਹਿੰਦਾ ਹੈ, ਉਹ ਤਾਂ ਨਿਸਰ ਹੀ ਨਹੀਂ ਰਿਹਾ। ਉਹਦੀ ਵੀ ਵੈਸੇ ਸਰਕਾਰ ਨੂੰ ਅੱਡ ਗਰਦਾਵਰੀ ਕਰਾਉਣੀ ਚਾਹੀਦੀ ਹੈ। ਉਹ ਕਿਸਾਨਾਂ ਦਾ ਤਾਂ 100% ਹੀ ਨੁਕਸਾਨ ਹੈ ਉੱਥੇ। ਉਹ ਤਾਂ ਇੱਕ ਕਿਸਮ ਦਾ ਹੜ੍ਹ ਮਾਰੇ ਹੋ ਗਈ ਉਹਨਾਂ ਨੂੰ।
ਉਹ ਤਾਂ ਖਤਮ ਹੀ ਹੋ ਗਈ ਜੀ ਫਸਲ। ਕਾਫੀ ਪਿੰਡਾਂ ਦੇ ਵਿੱਚ ਤਾਂ ਜਾਣਕਾਰੀ ਮਿਲੀ ਹੈ ਵੀ ਵਾਹ ਹੀ ਦਿੱਤੀ ਗਈ।
ਉਹ ਵਾਹੀ ਗਈ, ਵਾਹੀ ਗਈ ਹੈ। ਉਹ ਤਾਂ ਸਰਕਾਰ ਨੂੰ ਸਪੈਸ਼ਲ ਗਰਦਾਵਰੀ ਕਰਾ ਕੇ ਉਹਨੂੰ ਤਾਂ ਪੂਰਾ ਮੁਆਵਜ਼ਾ ਦੇਣਾ ਚਾਹੀਦਾ ਬਣਦਾ।